ਸੈਮਸੰਗ ਮੋਬਾਈਲ ਫੋਨ 'ਚ ਹੈਕਰ ਕਰ ਸਕਦੇ ਹਨ ਚੋਰੀ। Indian Computer Emergency Response Team C E R T in ਮੰਤਰਾਲੇ ਵੱਲੋਂ ਚੇਤਾਵਨੀ ਜਾਰੀ ਕੀਤੀ ਗਈ ਹੈ। ਇਹ ਚੇਤਾਵਨੀ ਸੈਮਸੰਗ ਮੋਬਾਈਲ ਵਰਤੋਂ ਕਰਨ ਵਾਲਿਆਂ ਲਈ ਹੈ। C E R T ਨੇ ਕਿਹਾ ਕਿ ਸੈਮਸੰਗ ਮੋਬਾਈਲ ਫੋਨ ਦੀ ਸਿਕਿਉਰਿਟੀ 'ਚ ਇੱਕ ਕਮੀ ਪਾਈ ਗਈ ਹੈ। ਇਹ ਕਮੀ ਸੈਮਸੰਗ ਮੋਬਾਈਲ ਦੇ ਐਂਡਰੋਇਡ ਵਰਜਨ ਗਿਆਰਾਂ, ਬਾਰਾਂ, ਤੇਰਾਂ ਅਤੇ ਚੌਦਾਂ 'ਚ ਹੋ ਸਕਦੀ ਹੈ। ਇਹਨਾਂ ਚਾਰਾਂ ਵਰਜਨਾਂ ਨੂੰ ਜੇਕਰ ਤੁਸੀਂ ਅਪਡੇਟ ਨਹੀਂ ਕੀਤਾ ਤਾਂ ਤੁਸੀਂ ਹੋ ਸਕਦੇ ਹੋ ਹੈਕਰਾਂ ਦੇ ਸ਼ਿਕਾਰ। ਇਸ ਲਈ ਇਹਨਾਂ ਵਰਜਨਾਂ ਦੇ ਯੂਜ਼ਰ ਤੁਰੰਤ ਹੀ ਆਪਣੇ ਸਿਕਿਉਰਿਟੀ ਪੈਚ ਨੂੰ ਅਪਡੇਟ ਕਰ ਲੈਣ, ਨਹੀਂ ਤਾਂ ਹੈਕਰ ਤੁਹਾਡਾ ਡਾਟਾ ਚੋਰੀ ਕਰ ਸਕਦੇ ਹਨ। C E R T ਨੇ ਕਿਹਾ ਹੈ ਕਿ ਸਾਈਬਰ ਹਮਲਿਆਂ ਅਤੇ ਹੈਕਿੰਗ ਤੋਂ ਬਚਣ ਲਈ ਤੁਸੀਂ ਆਪਣੇ ਗਲੈਕਸੀ ਮੋਬਾਈਲ ਫੋਨ ਦੇ ਸਿਕਿਉਰਿਟੀ ਸਿਸਟਮ ਅਤੇ ਆਪਰੇਟਿੰਗ ਸਿਸਟਮ O S ਨੂੰ ਤੁਰੰਤ ਅਪਡੇਟ ਕਰ ਲਵੋ। ਕੇਂਦਰ ਸਰਕਾਰ ਨੇ ਚੇਤਾਵਨੀ 'ਚ ਕਿਹਾ ਹੈ ਕਿ ਸੈਮਸੰਗ ਗਲੈਕਸੀ ਦੇ ਕੁਝ ਫੋਨ ਹਾਈ ਰਿਸਕ ਵਾਲੇ ਹਨ, ਜਿਸ ਕਰਕੇ ਇਹ ਫੋਨ ਧਾਰਕਾਂ ਨੂੰ ਤੁਰੰਤ ਫੋਨ ਅਪਡੇਟ ਕਰਨ ਦੀ ਜ਼ਰੂਰਤ ਹੈ, ਨਹੀਂ ਤਾਂ ਤੁਹਾਡਾ ਕੀਮਤੀ ਡਾਟਾ ਚੋਰੀ ਹੋ ਸਕਦਾ ਹੈ, ਗੁਪਤ ਕੋਡ ਚੋਰੀ ਹੋ ਸਕਦੇ ਹਨ ਅਤੇ ਤੁਹਾਡਾ ਫੋਨ ਵੀ ਹੈਕ ਕੀਤਾ ਜਾ ਸਕਦਾ ਹੈ। ਇਸ ਲਈ ਨਵੇਂ ਅਤੇ ਪੁਰਾਣੇ ਸੈਮਸੰਗ ਫੋਨ ਧਾਰਕ ਤੁਰੰਤ ਹੀ ਆਪਣੇ ਫੋਨ ਫੁੱਲ ਅਪਡੇਟ ਕਰ ਲੈਣ।